ਸਤਿ ਸ਼੍ਰੀ ਅਕਾਲ ਦੋਸਤੋ, ਮੈਂ CharanjitDehla. ਜਿਹੜੇ ਅੱਜ ਦੀਆਂ ਬਲੌਗਰ ਜੋੜੀਆਂ ਨੇ, ਜਿਹੜੇ ਲੱਚਰਪੁਣਾ ਦਿਖਾਉਂਦੇ ਨੇ, ਜਦੋਂ ਉਹ 2050 ਤੱਕ ਬੁੱਢੇ ਹੋਣਗੇ ਤੇ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਜਵਾਨ ਹੋਣਗੇ, ਤਾਂ ਉਹ ਆਪਣੇ ਬੱਚਿਆਂ ਨੂੰ ਕਿਵੇਂ ਪ੍ਰੇਰਿਤ ਕਰਿਆ ਕਰਨਗੇ ਕੰਮ ਕਰਨ ਵਾਸਤੇ, ਤੁਸੀਂ ਵੀ ਦੇਖੋ। ਓਏ ਸ਼ਰਮ ਕਰ ਲੈ, ਓਏ ਸ਼ਰਮ। ਤੈਨੂੰ ਸਾਰਾ ਦਿਨ ਕਹਿਣਾ ਕਿ ਰੀਲਾਂ ਰੂਲਾਂ ਬਣਾ ਲਿਆ ਕਰ, ਆਹ ਕਿਤਾਬਾਂ ਚੋਂ ਕੀ ਕੱਢੇਂਗਾ? ਸਾਰਾ ਦਿਨ ਕਿਤਾਬਾਂ ਚੱਕੀ ਰੱਖਦਾ, ਪੜ੍ਹ ਕੇ ਕੀ ਕਰ ਲੇਂਗਾ? ਵੱਧ ਤੋਂ ਵੱਧ ਤੂੰ ਡੀਸੀ ਲੱਗ ਜੇਂਗਾ। ਕਰਨੀ ਤਾਂ ਗੁਲਾਮੀ ਓ ਪਊਗੀ ਨਾ ਲੀਡਰਾਂ ਦੀ। ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਪੁੱਤ ਰੀਲਾਂ ਬਣਾ ਲਿਆ ਕਰ, ਇੰਸਟਾ ਤੇ ਕੁਛ ਨਹੀਂ ਕਰਨਾ, ਚਾਰ ਚਵਲਾਂ ਹੀ ਮਾਰਨੀਆਂ ਨੇ, ਮਸ਼ਹੂਰ ਹੋ ਜਾਏਗਾ, ਪੈਸੇ ਬਣਿਆ ਕਰਨਗੇ। ਪਰ ਤੂੰ ਮੇਰੀ ਗੱਲ ਸੁਣਦਾ ਹੀ ਨਹੀਂ ਹੈਗਾ। ਆਹ ਤੇਰੇ ਅੰਕਲ ਗੁਪਤੇ ਦਾ ਮੁੰਡਾ ਦੇਖ, ਹਾਲੇ ਕੱਲ੍ਹ ਪਰਸੋਂ ਉਹਨੇ ਆਪਣਾ ਚੈਨਲ ਸ਼ੁਰੂ ਕੀਤਾ ਸੀ, 20,000 ਫੋਲੋਅਰ ਲਈ ਬੈਠਾ। ਤੇਰੇ ਸ਼ੈਂਟੀ ਅੰਕਲ ਦੀ ਕੁੜੀ 15,000 ਫੋਲੋਅਰ ਲਈ ਬੈਠੀ ਹੈ, ਰੀਲਾਂ ਬਣਾਉਂਦੀ ਹੈ। ਓਏ ਮੈਂ ਕੀ ਮੂੰਹ ਦਿਖਾਊਂਗਾ ਗਲੀ ਮੁਹੱਲੇ 'ਚ? ਲੋਕ ਕੀ ਕਹਿਣਗੇ ਮੈਨੂੰ ਕਿ ਫਲਾਣੇ ਫਲਾਣੇ ਬਲੌਗਰ ਦਾ ਮੁੰਡਾ ਪੜ੍ਹਾਈ ਕਰੀ ਜਾਂਦਾ, ਡੀਸੀ ਲੱਗਣਾ ਚਾਹੁੰਦਾ। ਓਏ ਤੂੰ ਕਿਉਂ ਮੇਰਾ ਮੂੰਹ ਨੀਵਾਂ ਕਰਵਾਏਂਗਾ? ਓਏ ਮੈਂ ਤਾਂ ਚਾਹੁੰਦਾ ਸੀ ਕਿ ਤੇਰਾ ਕਿਸੇ ਬਲੌਗਰ ਕੁੜੀ ਨਾਲ ਵਿਆਹ ਕਰ ਦਾਂਗੇ, ਸਾਡੇ ਘਰੇ ਵੀ ਕੋਈ ਰੀਲਾਂ ਵਾਲੀ ਕੁੜੀ ਆ ਜੂਗੀ, ਚਲੋ ਮਨੋਰੰਜਨ ਹੋ ਜਾਇਆ ਕਰੂਗਾ, ਸਾਡਾ ਵੀ ਬੁਢਾਪੇ ਦੇ ਵਿੱਚ ਮਨੋਰੰਜਨ ਹੋ ਜੂਗਾ। ਪਰ ਤੂੰ ਕਿੱਥੇ ਸੁਣਦਾ ਸਾਡੀ? ਓਏ ਤੂੰ ਜੰਮਿਆ ਹੀ ਕਿਉਂ ਸੀ? ਤੈਨੂੰ ਐਡਾ ਅਸੀਂ ਇਸ ਕਰਕੇ ਕੀਤਾ ਸੀ ਕਿ ਤੂੰ ਹੁਣ ਕਿਤਾਬਾਂ ਚੱਕੀ ਰੱਖੇਂ? ਓਏ ਸਾਡੇ ਸਟਰਗਲ ਬਾਰੇ ਜੇ ਤੂੰ ਸੁਣ ਲੇਂਗਾ ਨਾ, ਤੂੰ ਰੋਣ ਲੱਗ ਜੇਂਗਾ। ਤੇਰੀ ਮਾਂ ਹਾਲੇ ਉਹਦੇ ਹੱਥਾਂ ਚੋਂ ਮਹਿੰਦੀ ਵੀ ਨਹੀਂ ਉਤਰੀ ਸੀ, ਜਦੋਂ ਉਹਦੇ ਅੱਧੇ ਕੱਪੜੇ ਉਤਰ ਗਈ ਸੀ, ਉਹ ਕੈਮਰੇ ਅੱਗੇ ਆ ਗਈ ਸੀ। ਅਸੀਂ ਸਾਰਾ ਸਾਰਾ ਦਿਨ ਰੀਲਾਂ ਬਣਾਉਣੀਆਂ, ਮੈਂ ਕੈਮਰਾ ਫੜਨਾ, ਕੱਚਾ ਕੋਠਾ ਦਿਖਾ ਦਿਖਾ ਕੇ ਅਸੀਂ 5-5, 10-10 ਡਾਲਰਾਂ ਤੋਂ ਮਿਹਨਤ ਕੀਤੀ, ਇਕੱਠੇ ਕੀਤੇ ਸਿਰਫ ਆਪਣੀ ਔਲਾਦ ਖਾਤਰ। ਓਏ ਸਾਨੂੰ ਇਸ ਲਾਇਕ ਕੀਤਾ ਕਿ ਅੱਜ ਤੂੰ ਰੀਲਾਂ ਬਣਾਵੇਂ, ਤੇ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਓਏ ਸਾਡੇ ਬੈੱਡਰੂਮ ਦਾ ਦਰਵਾਜ਼ਾ ਬੰਦ ਹੋ ਜਾਂਦਾ ਸੀ, ਪਰ ਸਾਡਾ ਕੈਮਰਾ ਬੰਦ ਨਹੀਂ ਹੁੰਦਾ ਸੀ। ਇੰਨੀ ਮਿਹਨਤ ਕੀਤੀ ਹੈ ਅਸੀਂ। ਸਰੀਰ ਦਾ ਉਹ ਕਿਹੜਾ ਅੰਗ ਹੈ ਜਿੱਥੇ ਮੈਨੂੰ ਕੈਮਰਾ ਫੋਕਸ ਕਰਨਾ ਨਹੀਂ ਆਉਂਦਾ ਸੀ? ਓਏ ਐਕਸਰੇ ਵਾਲੇ ਡਾਕਟਰ ਵੀ ਮੇਰੇ ਕੋਲੋਂ ਸਲਾਹ ਲੈਂਦੇ ਸੀ ਕਿ ਭਾਜੀ ਦੱਸਿਓ, ਇੱਥੇ ਭਲਾ ਸਰੀਰ ਦੀ ਕਿਹੜੀ ਹੱਡੀ ਪੈਂਦੀ ਹੈ। ਬਹੁਤ ਮਿਹਨਤ ਕੀਤੀ ਹੈ। ਚੱਲਦੀ ਟ੍ਰੈਫਿਕ ਦੇ ਵਿੱਚ ਤੇਰੀ ਮੰਮੀ ਸੜਕ ਦੇ ਉੱਤੇ ਨੱਚਣ ਲੱਗ ਜਾਂਦੀ ਤੇ ਮੈਂ ਕੈਮਰਾ ਫੜ ਕੇ ਰੀਲ ਬਣਾਉਣੀ। ਲੋਕਾਂ ਨੇ ਸਾਨੂੰ ਪਾਗਲ ਕਹਿਣਾ। ਅਸੀਂ ਸੋਚਦੇ ਵੀ ਚਲੋ ਕਹੀ ਜਾਣ ਦੇ, ਪਰ ਆਪਣੀ ਔਲਾਦ ਖਾਤਰ ਮਿਹਨਤ ਕਰਾਂਗੇ। ਤੇ ਤੂੰ ਓਏ, ਤੂੰ ਤਾਂ ਨਾ ਹੀ ਜੰਮਦਾ ਸਾਡੇ ਓਏ।